ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੰਗਨਾ ਰਣੌਤ ਦੀ ਇਹ ਫਿਲਮ ਜਲਦ ਰਿਲੀਜ਼ ਹੋਣ ਜਾ ਰਹੀ ਹੈ। ਤਾਂ ਤਿੰਨ ਕੱਟ ਅਤੇ ਦਸ ਬਦਲਾਵਾਂ ਦਾ ਸੁਝਾਅ S B C B F C ਦੇ ਵੱਲੋਂ ਦਿੱਤਾ ਗਿਆ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਜੋ ਮੇਕਰਸ ਨੇ ਉਹਨਾਂ ਦੇ ਵੱਲੋਂ ਇੱਕ ਕੱਟ ਨੂੰ ਛੱਡ ਕੇ ਬਾਕੀ ਸਾਰੇ ਜੋ ਬਦਲਾਵ ਨੇ ਉਹਨਾਂ ਨੂੰ ਕਰ ਦਿੱਤਾ ਗਿਆ ਹੈ, ਜਿਸ ਕਰਕੇ ਫਿਲਮ ਨੂੰ ਹੁਣ ਜਲਦ ਹੀ ਰਿਲੀਜ਼ ਕੀਤਾ ਜਾ ਸਕਦਾ ਹੈ। ਤਾਂ ਸੀ ਬੀ ਐਫ ਸੀ ਦੇ ਵੱਲੋਂ ਜੋ ਬਦਲਾਵ ਕਰਨ ਲਈ ਕਿਹਾ ਗਿਆ ਸੀ ਮੇਕਰਸ ਨੂੰ, ਤਾਂ ਉਹਨਾਂ ਬਦਲਾਵਾਂ ਨੂੰ ਸਹਿਮਤੀ ਦੇ ਦਿੱਤੀ ਗਈ ਹੈ। ਔਰ ਦੱਸ ਦਈਏ ਕਿ ਫਿਲਮ ਰਿਲੀਜ਼ ਨਾ ਹੋਣ ਨੂੰ ਲੈ ਕੇ ਕੰਗਨਾ ਰਣੌਤ ਦੇ ਵੱਲੋਂ ਬੰਬੇ ਹਾਈ ਕੋਰਟ ਦਾ ਰੁਖ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸੈਂਸਰ ਬੋਰਡ ਨੇ ਉੱਥੇ ਸਪਸ਼ਟ ਕੀਤਾ ਸੀ ਕਿ ਫਿਲਮ ਦੇ ਵਿੱਚ ਕਈ ਬਦਲਾਵ ਹੋਣ ਵਾਲੇ ਨੇ, ਫਿਲਮ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਨ੍ਹਾਂ ਨੂੰ ਬਦਲਿਆ ਜਾਣਾ ਜ਼ਰੂਰੀ ਹੈ ਤੇ ਇਤਿਹਾਸਕ ਗੱਲਾਂ ਜੋ ਉਸ ਦੇ ਵਿੱਚ ਦਰਸਾਈਆਂ ਗਈਆਂ ਨੇ ਤਾਂ ਉਹਨਾਂ ਨੂੰ ਲੈ ਕੇ ਪ੍ਰਮਾਣ ਵੀ ਮੰਗੇ ਗਏ ਸੀ, ਸਰੋਤ ਮੰਗੇ ਗਏ ਸੀ ਕਿ ਆਖਿਰ ਕਿੱਥੋਂ ਤੁਸੀਂ ਇਹ ਚੀਜ਼ਾਂ ਸਾਰੀਆਂ ਚੱਕੀਆਂ ਨੇ। ਤਾਂ ਉਹ ਸਾਰੀਆਂ ਜਦੋਂ ਜਾਣਕਾਰੀ ਮੇਕਰਸ ਦੇ ਵੱਲੋਂ ਪ੍ਰੋਵਾਈਡ ਕਰਵਾ ਦਿੱਤੀ ਗਈ ਤਾਂ ਹੁਣ ਫਿਲਮ ਦੀ ਰਿਲੀਜ਼ ਦਾ ਰਾਹ ਪੱਧਰਾ ਹੋ ਚੁੱਕਾ ਹੈ। ਤਾਂ ਬੰਬੇ ਹਾਈ ਕੋਰਟ ਨੇ ਸੀ ਬੀ ਐਫ ਸੀ ਨੂੰ ਅਠਾਰਾਂ ਸਤੰਬਰ ਤੱਕ ਫਿਲਮ ਰਿਲੀਜ਼ ਨੂੰ ਲੈ ਕੇ ਜੋ ਸਰਟੀਫਿਕੇਟ ਜਾਰੀ ਕਰਨ ਦੇ ਹੁਕਮ ਦਿੱਤੇ ਸੀ ਔਰ ਕਿਹਾ ਗਿਆ ਸੀ ਕਿ ਜੇਕਰ ਇਹ ਸਾਰੀ ਗੱਲਾਂ ਤੇ ਸਹਿਮਤੀ ਬਣਦੀ ਹੈ ਤਾਂ ਅਠਾਰਾਂ ਤਰੀਕ ਤੱਕ ਇਸ ਨੂੰ ਸਰਟੀਫਿਕੇਟ ਜਾਰੀ ਕਰਨ ਤੱਕ ਜੋ ਕੋਈ ਵੀ ਫੈਸਲਾ ਉਹ ਜਲਦ ਤੋਂ ਜਲਦ ਲਿਆ ਜਾਵੇ। ਤਾਂ ਅਠਾਰਾਂ ਤਰੀਕ ਤੱਕ ਫਿਲਮ ਨੂੰ ਰਿਲੀਜ਼ ਕਰਨ ਬਾਰੇ, ਫਿਲਮ ਨੂੰ ਸਰਟੀਫਿਕੇਟ ਦੇਣ ਬਾਰੇ ਮੇਕਰਸ ਜੋ ਫੈਸਲਾ ਸੀ ਬੀ ਐਫ ਸੀ ਦੇ ਵੱਲੋਂ ਲਿਆ ਜਾਣਾ ਹੈ। ਔਰ ਦੇਖਣਾ ਹੋਵੇਗਾ ਕਿ ਹੁਣ ਜਦੋਂ ਫਿਲਮ ਦੇ ਵਿੱਚ ਚੇਂਜਿਸ ਜੋ ਕਿਹਾ ਗਿਆ ਸੀ ਉਹ ਕਰ ਦਿੱਤੇ ਗਏ ਨੇ ਤਾਂ ਉਸ ਤੋਂ ਬਾਅਦ ਸੀ ਬੀ ਐਫ ਸੀ ਦਾ ਕੀ ਰੁਖ ਰਹਿੰਦਾ ਹੈ। ਤਾਂ ਸੀ ਬੀ ਐਫ ਸੀ ਜਿਨ੍ਹਾਂ ਦੇ ਵੱਲੋਂ ਫਿਲਮਾਂ ਨੂੰ ਸਰਟੀਫਿਕੇਟ ਜਾਰੀ ਕੀਤੇ ਜਾਂਦੇ ਨੇ ਔਰ ਛੇ ਸਤੰਬਰ ਨੂੰ ਕੰਗਨਾ ਰਣੌਤ ਦੀ ਫਿਲਮ ਜਾਰੀ ਹੋਣੀ ਸੀ, ਪਰ ਫਿਲਮ ਰਿਲੀਜ਼ ਦੇ ਉੱਤੇ ਉਸ ਸਮੇਂ ਰੋਕ ਲੱਗ ਜਾਂਦੀ ਹੈ ਜਦੋਂ ਸੀ ਬੀ ਐਫ ਸੀ ਦੇ ਵੱਲੋਂ ਸਰਟੀਫਿਕੇਟ ਜਾਰੀ ਨਹੀਂ ਕੀਤਾ ਜਾਂਦਾ। Central Board of Film Certification ਯਾਨੀ ਕਿ ਸੀ ਬੀ ਐਫ ਸੀ ਨੇ ਫਿਲਮ ਨੂੰ ਲੈ ਕੇ ਤਿੰਨ ਕੱਟਾਂ ਦੇ ਵਿੱਚ ਕੁੱਲ ਦਸ ਸੁਝਾਅ ਜੋ ਬਦਲਾਵ ਕਰਨ ਦਾ ਜੋ ਸੁਝਾਅ ਦਿੱਤੇ ਗਏ ਸੀ ਔਰ ਜੋ ਫਿਲਮ ਮੇਕਰਸ ਨੇ ਉਹਨਾਂ ਨੂੰ ਕਿਹਾ ਗਿਆ ਸੀ ਕਿ ਜੇਕਰ ਤੁਸੀਂ ਇਹਨਾਂ ਬਦਲਾਵਾਂ ਦੇ ਉੱਤੇ ਕੰਮ ਕਰਦੇ ਹੋ ਤੇ ਜੇਕਰ ਤੁਸੀਂ ਇਹ ਸੀਨ ਕੱਟ ਦਿੰਦੇ ਹੋ ਤਾਂ ਫਿਰ ਫਿਲਮ ਨੂੰ ਰਿਲੀਜ਼ ਕਰਨ ਬਾਰੇ, ਫਿਲਮ ਨੂੰ ਸਰਟੀਫਿਕੇਟ ਦੇਣ ਬਾਰੇ ਸੋਚਿਆ ਜਾਵੇਗਾ। ਤਾਂ ਜੋ ਬੰਬੇ ਹਾਈ ਕੋਰਟ ਦਾ ਰੁਖ ਵੀ ਕੀਤਾ ਗਿਆ ਸੀ ਮੇਕਰਸ ਦੇ ਵੱਲੋਂ ਔਰ ਜੋ ਬੰਬੇ ਹਾਈ ਕੋਰਟ ਦੇ ਵੱਲੋਂ ਹੁਕਮ ਦਿੱਤੇ ਗਏ ਤਾਂ ਉਹਨਾਂ ਦੇ ਵੱਲੋਂ ਸੀ ਬੀ ਐਫ ਸੀ ਨੂੰ ਕਿਹਾ ਗਿਆ ਕਿ ਅਠਾਰਾਂ ਸਤੰਬਰ ਤੱਕ ਫਿਲਮ ਨੂੰ ਰਿਲੀਜ਼ ਕਰਨ ਦੇ ਬਾਰੇ, ਫਿਲਮ ਨੂੰ ਸਰਟੀਫਿਕੇਟ ਜਾਰੀ ਕਰਨ ਦੇ ਬਾਰੇ ਕੋਈ ਫੈਸਲਾ ਲਿਆ ਜਾਵੇ ਅਤੇ ਜੇਕਰ ਫਿਲਮ ਨੂੰ ਸਰਟੀਫਿਕੇਟ ਅਠਾਰਾਂ ਤਰੀਕ ਤੱਕ ਮਿਲ ਜਾਂਦਾ ਤਾਂ ਉਸ ਤੋਂ ਬਾਅਦ ਫਿਲਮ ਰਿਲੀਜ਼ ਦਾ ਰਾਹ ਪੱਧਰਾ ਹੋ ਜਾਂਦਾ ਹੈ। ਤਾਂ ਫਿਲਹਾਲ ਜੋ ਬਦਲਾਵ ਕਹੇ ਗਏ ਸੀ, ਤਿੰਨ ਕੱਟ ਕਹੇ ਗਏ ਸੀ ਔਰ ਦਸ ਬਦਲਾਵ ਫਿਲਮ ਦੇ ਵਿੱਚ ਕਹੇ ਗਏ ਸੀ, ਉਹਨਾਂ ਨੂੰ ਸਹਿਮਤੀ ਦੇ ਦਿੱਤੀ ਗਈ ਹੈ ਫਿਲਮ ਮੇਕਰਸ ਦੇ ਵੱਲੋਂ। ਔਰ ਤੁਹਾਨੂੰ ਦੱਸ ਦਈਏ ਕਿ ਫਿਲਮ ਦੇ ਵਿੱਚ ਕੁਝ ਸੀਨ ਸੀ ਜਿਨ੍ਹਾਂ ਨੂੰ ਲੈ ਕੇ ਇਤਰਾਜ਼ ਪ੍ਰਗਟਾਇਆ ਜਾ ਰਿਹਾ ਸੀ। ਇਹਨਾਂ ਦੇ ਵਿੱਚ ਇੱਕ ਸੀਨ ਹੈ ਜਿਸ ਦੇ ਵਿੱਚ ਸਾਬਕਾ ਰਾਸ਼ਟਰਪਤੀ ਰਿਚਰਡ ਨਿਕਸਨ ਵੱਲੋਂ ਭਾਰਤੀਆਂ ਦੇ ਉੱਤੇ ਅਪਮਾਨਜਨਕ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਭਾਰਤੀ ਔਰਤਾਂ ਨੂੰ ਟਾਰਗੇਟ ਕੀਤਾ ਜਾਂਦਾ ਅਤੇ ਵਿੰਸਟਨ ਚਰਚਿਲ ਦੀ ਟਿੱਪਣੀ ਵੀ ਇਸ ਦੇ ਵਿੱਚ ਸ਼ਾਮਲ ਹੈ, ਜਿਸ ਵਿੱਚ ਭਾਰਤੀਆਂ ਨੂੰ ਖਰਗੋਸ਼ਾਂ ਵਾਂਗ ਬੱਚੇ ਪੈਦਾ ਕਰਨ ਵਾਲੇ ਦੱਸਿਆ ਗਿਆ ਸੀ। ਤਾਂ ਨਿਰਮਾਤਾਵਾਂ ਨੂੰ ਦੋਵਾਂ ਵਿਵਾਦਤ ਜੋ ਬਿਆਨ ਨੇ ਉਹਨਾਂ ਦੇ ਸਰੋਤ ਪ੍ਰਦਾਨ ਕਰਨ ਨੂੰ ਕਿਹਾ ਗਿਆ ਸੀ ਔਰ ਉੱਥੇ ਹੀ ਦੂਸਰੇ ਪਾਸੇ ਅੱਠ ਜੁਲਾਈ ਨੂੰ ਨਿਰਮਾਤਾਵਾਂ ਨੇ ਫਿਲਮ ਨੂੰ ਬੋਰਡ ਦੇ ਕੋਲ ਪਾਸ ਕਰਨ ਲਈ ਸੌਂਪਿਆ ਸੀ, ਪਰ ਅੱਠ ਅਗਸਤ ਨੂੰ ਫਿਲਮ ਦੇ ਵਿੱਚ ਇਹਨਾਂ ਤਿੰਨ ਕੱਟਾਂ ਸਮੇਤ ਦਸ ਬਦਲਾਵ ਕਰਨ ਦੇ ਸੁਝਾਅ ਭੇਜੇ ਗਏ ਸੀ। ਸੀ ਬੀ ਐਫ ਸੀ ਨੇ ਮਨੀਕਰਨਾ ਕਰਨਿਕਾ ਫਿਲਮ ਪ੍ਰਾਈਵੇਟ ਲਿਮਟਿਡ ਨੂੰ ਇੱਕ ਪੱਤਰ ਲਿਖਿਆ, ਜਿਸ ਦੇ ਵਿੱਚ ਯੂ ਏ ਸਰਟੀਫਿਕੇਟ ਲਈ ਲੋੜੀਂਦੇ ਦਸ ਕੱਟਾਂ ਸੋਧਾਂ ਦੀ ਸੂਚੀ ਭੇਜੀ ਗਈ ਸੀ। ਤਾਂ ਫਿਲਹਾਲ ਇਸ ਸਾਰੀ ਜੋ ਜਾਣਕਾਰੀ ਹੈ ਤੇ ਮਿਲ ਰਹੀ ਹੈ ਕਿ ਇਸ ਦੇ ਵਿੱਚ ਜੋ ਬਦਲਾਵ ਸੁਝਾਅ ਕੀਤੇ ਗਏ ਸੀ ਤਾਂ ਉਹਨਾਂ ਨੂੰ ਕਰ ਦਿੱਤਾ ਗਿਆ ਹੈ, ਮੇਕਰਸ ਦੇ ਵੱਲੋਂ ਸਹਿਮਤੀ ਜਤਾ ਦਿੱਤੀ ਗਈ ਹੈ ਤੇ ਜਲਦ ਹੀ ਜਦੋਂ ਇਹ ਬਦਲਾਵ ਫਿਲਮ ਦੇ ਵਿੱਚ ਕਰ ਦਿੱਤੇ ਜਾਣਗੇ ਤਾਂ ਉਸ ਤੋਂ ਬਾਅਦ ਫਿਲਮ ਰਿਲੀਜ਼ ਕੀਤੀ ਜਾ ਸਕੇਗੀ। ਤਾਂ ਛੇ ਸਤੰਬਰ ਨੂੰ ਫਿਲਮ ਨੇ ਰਿਲੀਜ਼ ਹੋਣਾ ਸੀ, ਪਰ ਇਹਨਾਂ ਬਦਲਾਵਾਂ ਦੇ ਚੱਲਦੇ ਜੋ ਫਿਲਮ ਦੇ ਵਿੱਚ ਕੁਝ ਕਮੀਆਂ ਸੀ ਤਾਂ ਉਹਨਾਂ ਦੇ ਚੱਲਦੇ ਫਿਲਮ ਰਿਲੀਜ਼ ਨਹੀਂ ਕੀਤੀ ਜਾ ਗਈ, ਕਿਉਂਕਿ ਵੱਖ-ਵੱਖ ਧਰਮਾਂ ਦੇ ਜੋ ਲੋਕ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਫਿਲਮ ਦੇ ਵਿੱਚ ਕੁਝ ਵਿਵਾਦਤ ਸੀਨ ਨੇ ਜਿਨ੍ਹਾਂ ਦੇ ਉੱਤੇ ਇਤਰਾਜ਼ ਪ੍ਰਗਟਾਇਆ ਗਿਆ ਸੀ। ਖਾਸ ਤੌਰ ਤੇ ਐਸ ਜੀ ਪੀ ਸੀ ਅਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਸਵਾਲ ਚੁੱਕੇ ਗਏ ਸੀ। ਕਿਹਾ ਗਿਆ ਸੀ ਕਿ ਜਾਣਬੁੱਝ ਕੇ ਫਿਲਮ ਦੇ ਵਿੱਚ ਉਹਨਾਂ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸ ਤਰ੍ਹਾਂ ਦੇ ਜਿੰਨੇ ਵੀ ਬਿਆਨ ਸਾਹਮਣੇ ਆ ਰਹੇ ਸੀ, ਜਿੰਨੇ ਵੀ ਇਤਰਾਜ਼ ਜਤਾਏ ਜਾ ਰਹੇ ਸੀ, ਤਾਂ ਸੈਂਸਰ ਬੋਰਡ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਇਹਨਾਂ ਇਤਰਾਜ਼ਾਂ ਨੂੰ ਦੂਰ ਕੀਤਾ ਜਾਵੇ ਤਾਂ ਉਸ ਤੋਂ ਬਾਅਦ ਹੀ ਫਿਲਮ ਨੂੰ ਸਰਟੀਫਿਕੇਟ ਜਾਰੀ ਕੀਤਾ ਜਾਵੇਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਫਿਲਮ ਦੇ ਵਿੱਚ ਜਿਹੜੇ ਬਦਲਾਵ ਕਰ ਦਿੱਤੇ ਗਏ ਨੇ ਕਿ ਉਸ ਤੋਂ ਬਾਅਦ ਇਸ ਫਿਲਮ ਨੂੰ ਲੈ ਕੇ ਸੀ ਬੀ ਐਫ ਸੀ ਹੁਣ ਇਹਨਾਂ ਨੂੰ ਯੂ ਏ ਸਰਟੀਫਿਕੇਟ ਜਾਰੀ ਕਰਦੀ ਹੈ ਜਾਂ ਨਹੀਂ, ਅਤੇ ਜੇਕਰ ਯੂ ਏ ਸਰਟੀਫਿਕੇਟ ਜਾਰੀ ਹੋ ਜਾਂਦਾ ਹੈ ਤਾਂ ਕੰਗਨਾ ਰਣੌਤ ਦੀ ਫਿਲਮ ਰਿਲੀਜ਼ ਹੋਵੇਗੀ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਕੰਗਨਾ ਰਣੌਤ ਦੇ ਵੱਲੋਂ ਇੱਕ ਪੋਸਟ ਵੀ ਪਾਈ ਗਈ ਸੀ ਜਿੱਥੇ ਉਹ ਦੁੱਖ ਦਾ ਪ੍ਰਗਟਾਵਾ ਕਰਦੀ ਹੈ। ਛੇ ਸਤੰਬਰ ਨੂੰ ਫਿਲਮ ਨੇ ਰਿਲੀਜ਼ ਹੋਣਾ ਸੀ, ਪਰ ਕੰਗਨਾ ਰਣੌਤ ਦੇ ਵੱਲੋਂ ਪੋਸਟ ਪਾਈ ਜਾਂਦੀ ਹੈ। ਜਦੋਂ ਫਿਲਮ ਨੂੰ ਸਰਟੀਫਿਕੇਟ ਜਾਰੀ ਨਹੀਂ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਕੰਗਨਾ ਰਣੌਤ ਦੀ ਪੋਸਟ ਸਾਹਮਣੇ ਆਉਂਦੀ ਹੈ, ਕਹਿੰਦੀ ਹੈ ਕਿ ਬੜੇ ਦੁਖੀ ਮਨ ਦੇ ਨਾਲ ਆਪਣੇ ਦਰਸ਼ਕਾਂ ਨੂੰ ਸੂਚਿਤ ਕਰਨਾ ਚਾਹੁੰਦੀ ਹਾਂ ਕਿ ਫਿਲਮ ਅੱਜ ਰਿਲੀਜ਼ ਨਹੀਂ ਹੋਵੇਗੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਮ ਜਦੋਂ ਰਿਲੀਜ਼ ਹੋਵੇਗੀ ਤਾਂ ਉਸ ਦੀ ਜਾਣਕਾਰੀ ਦਰਸ਼ਕਾਂ ਨੂੰ ਜ਼ਰੂਰ ਦਿੱਤੀ ਜਾਵੇਗੀ। ਤਾਂ ਫਿਲਹਾਲ ਫਿਲਮ ਰਿਲੀਜ਼ ਦਾ ਰਾਹ ਪੱਧਰਾ ਹੋ ਚੁੱਕਾ ਹੈ। ਦੇਖਣਾ ਹੋਵੇਗਾ ਕਿ ਕੰਗਨਾ ਰਣੌਤ ਦੀ ਇਹ ਫਿਲਮ ਕਦੋਂ ਰਿਲੀਜ਼ ਹੋਵੇਗੀ, ਕਿਉਂਕਿ ਅਠਾਰਾਂ ਸਤੰਬਰ ਤੱਕ ਜੋ ਮੇਕਰਸ ਦੇ ਵੱਲੋਂ ਹੁਕਮ ਦਿੱਤੇ ਗਏ ਸੀ ਮੇਕਰਸ ਨੂੰ ਕਿ ਇਸ ਦੇ ਵਿੱਚ ਬਦਲਾਵ ਕੀਤੇ ਜਾਣ। ਦੂਸਰੇ ਪਾਸੇ ਜੋ C B F C ਹੈ ਤਾਂ ਉਸ ਨੂੰ ਹੁਕਮ ਦਿੱਤੇ ਗਏ ਸੀ ਕਿ ਅਠਾਰਾਂ ਸਤੰਬਰ ਤੱਕ ਇਸ ਨੂੰ ਸਰਟੀਫਿਕੇਟ ਜਾਰੀ ਕਰਨ ਉੱਤੇ ਫੈਸਲਾ ਜ਼ਰੂਰ ਲਿਆ ਜਾਵੇ, ਜਾਂ ਤਾਂ ਸਰਟੀਫਿਕੇਟ ਜਾਰੀ ਕਰ ਦਿੱਤਾ ਜਾਵੇ ਜਾਂ ਬਿਲਕੁਲ ਰੱਦ ਕੀਤਾ ਜਾਵੇ, ਔਰ ਫਿਲਮ ਰਿਲੀਜ਼ ਹੋਵੇਗੀ ਜਾਂ ਨਹੀਂ ਹੋਵੇਗੀ ਤਾਂ ਇਸ ਬਾਰੇ ਅਠਾਰਾਂ ਤਰੀਕ ਤੱਕ ਕੋਈ ਨਾ ਕੋਈ ਫੈਸਲਾ ਜ਼ਰੂਰ ਲਿਆ ਜਾਵੇ। ਤਾਂ ਹੁਣ ਦੇਖਣਾ ਹੋਵੇਗਾ ਕਿ ਫਿਲਮ ਦੇ ਵਿੱਚ ਜੋ ਲੋੜੀਂਦੇ ਤਿੰਨ ਕੱਟ ਕਹੇ ਗਏ ਸੀ ਔਰ ਦਸ ਬਦਲਾਵ ਕਰਨ ਦੇ ਹੁਕਮ ਦਿੱਤੇ ਗਏ ਸੀ, ਤਾਂ ਉਹਨਾਂ ਦੇ ਵਿੱਚ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿ ਉਹ ਕੱਟ ਲਗਾ ਦਿੱਤੇ ਗਏ ਨੇ, ਕਿ ਉਹ ਜੋ ਬਦਲਾਵ ਕਰਨ ਨੂੰ ਦਿੱਤੇ ਗਏ ਸੀ ਤਾਂ ਉਹ ਪੂਰੇ ਉਸੇ ਤਰੀਕੇ ਦੇ ਨਾਲ ਕੀਤੇ ਗਏ ਨੇ ਜਿਸ ਤਰ੍ਹਾਂ ਦਾ ਸੈਂਸਰ ਬੋਰਡ ਦੇ ਵੱਲੋਂ ਕਿਹਾ ਗਿਆ ਸੀ, ਔਰ ਉਸ ਤੋਂ ਬਾਅਦ ਹੁਣ ਸੈਂਸਰ ਬੋਰਡ ਦਾ ਕੀ ਪ੍ਰਤੀਕਰਮ ਇਸ ਦੇ ਹੁੰਦਾ ਹੈ ਤਾਂ ਇਹ ਦੇਖਣ ਵਾਲਾ ਰਹੇਗਾ। ਤਾਂ ਦੇਖਣ ਵਾਲਾ ਰਹੇਗਾ ਕਿ ਕਦੋਂ ਕੰਗਨਾ ਰਣੌਤ ਦੀ ਇਹ ਫਿਲਮ ਰਿਲੀਜ਼ ਕੀਤੀ ਜਾਂਦੀ ਹੈ।